ਕੱਚੀ ਜਗ੍ਹਾ ਹੁੰਦੀ ਹੈ ਸਾਰੀ।
ਕਿੱਥੇ ਸੁਪਨੇ 'ਚ ਸੱਪ ਵੇਖੇ?
ਦੋ ਜੋੜਾ।
ਅੱਛਾ ਅੱਛਾ। ਕਿੰਨੇ ਚੁੱਕਿਆ ਵਾ ਤੈਨੂੰ?
ਤੇ ਦੂਜਾ।
ਕੌਣ ਹੈ ਟਿੱਡੂ? ਕੌਣ ਹੋਏ ਟਿੱਡੂ? ਟਿੱਡੂ ਕੌਣ ਹੈ?
ਕਾਕਾ ਤੇ ਦੂਜਾ।
ਇਹ ਕਿੱਥੇ ਹੈ? ਇਹ ਇਹ ਕੌਣ ਹੈ ਇਹ?
ਇਹ ਪਾਪਾ ਚੁੱਕਿਆ ਹੈ।
ਕਿੰਨੂੰ ਚੁੱਕਿਆ ਏ? ਕਿੰਨੂੰ ਚੁੱਕਿਆ ਵਾ? ਹਰ ਗੁਣੀ ਓਏ, ਹਰ ਗੁਣੀ ਹੋ।
ਕਦੇ। ਅਗੁਨ।
ਆ ਨਿੱਕੀ ਹੁੰਦੀ ਹਰ ਗੁਣੀ, ਹਰ ਗੁਣੀ ਨਿੱਕੀ ਹੁੰਦੀ। ਆ ਆ
ਇਹ ਕਾਕਾ।
ਆ ਹੈ।
ਆ ਚੁੱਕੀ ਹੈ।
ਹਾਂ, ਤੈਨੂੰ ਚੁੱਕਿਆ ਈ। ਕੀ ਖਾਦਾ ਪਤਾ?
ਹਾਂ।
ਕੀ ਖਾਦਾ ਆ ਇਹ? ਇਹ ਕੀ ਖਾਦਾ ਹੈ?
ਇਹ ਮਿੱਟੀ ਖਾਦਾ ਹੈ।
ਨੀ ਮਿੱਟੀ ਨਹੀਂ, ਇਹ ਇਹ ਕੀ ਖਾਦਾ ਹੈ?
ਐਨ ਕਰ, ਐਨ ਮੂੰਹ ਅੱਡ ਕੇ ਦੱਸ, ਮੂੰਹ ਅੱਡ ਕੇ ਦੱਸ ਐਨ।
ਕੀ ਹੈ ਇੱਧਰ ਨਾ? ਕੀ ਖਾਦਾ ਆ?
ਹਾਂ।
ਇਹ ਕੀ ਖਾਦਾ ਤੀ ਹੈ?
ਇਹ ਕਾਚ।
ਗਾ ਕਾਚ ਕੀ
ਚਾਕ ਨੀ ਨਾ ਕਹਿਣਾ ਹੁੰਦਾ, ਕਾਚ।
ਕਾਚ।
ਨਹੀਂ, ਕੀ ਕੀ ਖਾਦਾ ਆ?
ਕਾਚ।
ਕਾਚ? ਪਹਿਲਾਂ ਤਾਂ ਗਾਚ ਕਹਿਣ ਦੀ।
ਕਾਚ।
ਅੱਛਾ, ਕਾ ਆ ਆ ਹਾਏ, ਤੈਨੂੰ ਮੈਂ ਫੜਕਾਉਣਾ ਬੜਾ, ਵੇਖੀ ਸਹੀ ਤੈਨੂੰ ਮੈਂ। ਹਾਏ ਹਾਏ ਭੂਤ
ਕਲਰ।
ਹੈ।
ਕਲਰ, ਬਲੂ ਕਲਰ।
ਕਿ ਕਿਹੜਾ ਕਿਹੜਾ ਕਲਰ ਆ? ਕਿਹੜਾ ਕਲਰ?
Blue colour.
Blue colour. ਅੱਛਾ,
ਮੁਖ ਕਿੱਦਾਂ ਮਾਇਆ?
ਮੁਖੜਾ ਕਿੱਦਾਂ ਬਣਾਇਆ? ਬਹੁਤ ਹੀ ਸੋਹਣੀ ਲੱਗਦੀ ਗੱਲਾਂ ਕਰਦੀ ਲੱਗਦੀ। ਸਾਰਾ ਮੂੰਹ ਗੰਦਾ ਕਰ ਲਿਆ, ਵੇਖ ਲੈ ਤੂੰ। ਆ ਕਿਰਨ ਦੀਦੀ ਨੂੰ ਨੇ ਟੈਚੀ ਮੰਗਵਾਇਆ ਵਾ, ਇਹਨੂੰ ਕਹਿੰਦੇ ਆ ਵੀ ਟੈਚੀ ਕਹਿੰਦੇ ਨਾ ਨਾ ਜੀ ਇਹਨੂੰ। ਹਾਂ, ਬੈਗ ਬੈਗ ਤੇ ਜਾਂਦਾ ਨਾ ਜਿਹੜਾ ਵਾ ਇਹ ਕੀ ਕੱਪੜੇ ਜਿਹਦਾ ਇਹ ਟੈਚੀ ਦੇ ਕਿਰਨ ਹੋਣਾ ਦੇ ਆਉਣਾ ਵਾ। ਉਹਨਾਂ ਵਿਆਹ ਜਾਣਾ ਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਪਰਨਾ ਨਾ ਜੂੜਾ ਇੱਧਰ ਵਾਲੀ ਸਾਈਡ ਕੀਤਾ ਹੈ, ਪਰਨਾ ਥੋੜਾ ਇੱਧਰ ਵਾਲੀ ਸਾਈਡ ਤੇ ਭਾਰਾ ਕੀਤਾ, ਥੋੜਾ ਸੋਹਣਾ ਲੱਗਦਾ। ਇਹ ਇਹ ਵੀ ਚੀਜ਼ਾਂ ਸੋਹਣੀਆਂ ਲੱਗਦੀਆਂ, ਕੁਝ ਚੇਂਜ ਕਰਨਾ ਚਾਹੀਦਾ ਹੈ ਵੈਸੇ। ਤੇ ਕਰਕੇ ਵੇਖਿਆ, ਥੋੜਾ ਟਾਈਮ ਲੱਗਾ, ਬੱਤਰ 'ਚ ਨਹੀਂ ਆਇਆ ਕੰਮ, ਪਰ ਆ ਗਿਆ ਹੌਲੀ ਹੌਲੀ ਕਰਕੇ। ਤੇ ਹੁਣ ਚੱਲਿਆ ਮੈਂ ਕਿਰਨ ਦੀਦੀ ਨਾਲ, ਉਹਨਾਂ ਨੂੰ ਬੈਗ ਦੇ ਆਵਾਂਗੇ।
ਮਾਰਿਆ ਦੇ। ਆਹੋ, ਤੂੰ ਮਾਰਦਾ ਹੀ ਰਹਿੰਦਾ ਜਦੋਂ ਵੇਖੋ।
ਆ ਪਾ ਦੋ।
ਮਾਰਿਆ ਨੀ ਦਬਕਾ।
ਸੈਂਡਲ ਪਾ ਦੋ।
ਜੇ ਮੁੜ ਕੇ ਮਾਰਿਆ ਨਾ ਕੁੜੀ ਨੂੰ, ਫੇਰ ਵੇਖੀ। ਮੇਰੀ ਧੀ ਨੂੰ ਮਾਰਦੇ ਰਹਿੰਦੇ ਸਾਰੇ ਜਾਣੇ, ਜਿਹੜਾ ਉੱਠਦਾ ਉਹ ਹੀ ਮਾਰੀ ਜਾਂਦਾ ਉਹ ਬਾਊ ਨੂੰ। ਕਿਹਨੂੰ ਦਊਗਾ?
ਉਹ ਮਰੀ ਜਾਂਦਾ।
ਉਹ ਜੋਤੀ ਵੀ ਮਾਰਦੀ ਆ। ਜੋਤੀ ਕਿਉਂ ਮਾਰਦੀ ਨੀ?
ਬਾਹਰ ਨਹੀਂ ਜਾਣਾ।
ਕੀ ਕਹਿੰਦਾ ਹੈ? ਕੀ ਕਹਿੰਦਾ ਹੈ?
ਜੋਤੀ ਮਾਰਦੀ ਬਾਊ ਨੂੰ।
ਸੈਂਡਲ ਪਾਲਾ।
ਨਹੀਂ, ਉਹਨੇ ਤੈਨੂੰ ਕਿਹਾ ਸੀ
ਲੈ ਪਾ।
ਪਾਲਾ ਪਾਲਾ ਸੈਂਡਲ।
ਤਾਂ ਉਹਨੇ ਕਿ ਤੂੰ ਗਿਆ।
ਗੰਦੇ ਪੈਰ ਹੁੰਦੇ ਆ ਨਾ ਸੋਹਣੇ ਬਾਊ ਦੇ।
ਹੂੰ।
ਹਾਂ, ਹਾਂਜੀ ਕਹੀਦਾ ਹੁੰਦਾ।
ਮੈਂ ਫੋਨ ਕੀਤਾ ਸੀ।
ਹਾਂਜੀ।
ਹਾਂ। ਬਾਊ ਹੈਗੀ ਉਹ।
ਕਿਰਨ ਦੀਦੀ ਹੁਣਾਂ ਘਰੇ ਆਏ ਆ ਅਟੈਚੀ ਜਿਹਾ ਦੇਣ ਵਾਸਤੇ ਹੁਣ।
ਧਿਆਨ ਨਾਲ ਪੁੱਤ, ਹੱਥ।
ਪੁੱਤ, ਮੂੰਹ ਤੇ ਨਾ ਵੱਜੇ। ਹੈਲੋ ਦੀ, ਸਤਿ ਸ਼੍ਰੀ ਅਕਾਲ
ਰਹਿਣ ਠੀਕ ਹੈ।
ਦੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਹੈ? ਬਸ ਠੀਕ ਠਾਕ, ਵਧੀਆ।
ਕਹਿ ਰਹਿਣ ਆਏ ਆ ਬੈਗ ਭਰ ਕੇ ਇੱਧਰ ਅੰਦਰ ਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਦੇ। ਚੱਲ।
ਬਾਹਰ ਬੈਠੇ।
ਹਮ।
ਆਹੋ।
ਅੱਛਾ, ਲਾਈਟ ਬੰਦ ਹੈ ਅੱਜ? ਆ ਮੰਗਲਵਾਰ ਹੋਇਆ ਸੱਚ। ਤੇ ਦੁਕਾਨ ਨਹੀਂ ਖੋਲੀ ਦੁਕਾਨ?
ਇਹ ਕੰਮ ਤੇ ਗਏ।
ਅੱਛਾ ਅੱਛਾ। ਲੈ ਢਿੱਡੂ ਸੁੱਤਾ ਹੀ ਆ। ਕੀ ਹੈ ਭਲਾ? ਕਹੋ ਕਾਕੂ ਨੂੰ ਵੇਖਦਾ ਹੈ ਹੈਂ?
ਹੋਰ ਠੀਕ ਵਧੀਆ ਵਧੀਆ।
ਉਹ ਕਹਿਣ ਡਈ ਆ ਵੀ ਲੋਲੀਪੌਪ ਦੇ ਦਿਓ।
ਇਹ ਟੱਕਣ ਵਾ।
ਹਈ ਚ ਵੇ ਕੋਈ ਸੇਵੀਆਂ ਜੀ ਇਹਨੇ ਹੈਗੀਆਂ, ਉਹ ਦੇ ਦੇ। ਚੱਲੀਏ ਹੈਂ?
ਬਹਿ ਜਾ, ਮੈਂ ਚਾਹ ਬਣਾਉਣੀ।
ਨਹੀਂ, ਚਾਹ ਨਹੀਂ ਪੀਣੀ ਵੀ, ਚੱਲੀਏ ਕਾਂ
ਇਹ ਪਿਆ ਜੀ ਕੰਡਿਆ ਚਾਹ ਪੀਣੀ।
ਚੱਲੀਏ। ਭਾਜੀ ਕਿੱਥੇ ਗਏ ਕੰਮ ਤੇ? ਦੂਰ ਹੀ ਗਏ ਕਿਤੇ?
ਗੁਰਦਾਸਪੁਰ ਗਏ।
ਅੱਛਾ ਅੱਛਾ।
ਦੂਰ ਬੜੀ, ਕਹਿੰਦੇ ਪੈਂਡਾ ਹੀ ਬੜਾ ਵਾ, ਕਿੱਥੇ ਜਾਈਦਾ ਵਾ। ਉਹਨਾਂ ਦਾ ਅੱਜ ਰਾਤ ਤੱਕ ਮੈਂ ਸਮਾਨ ਨਹੀਂ, ਤੁਸੀਂ ਵੀ ਖਾ ਲਓ।
ਥੋੜਾ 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 ਥੋੜਾ।
ਨਹੀਂ, ਕੋਈ ਨਹੀਂ, ਇਹਨੂੰ ਤੁਸੀਂ
ਉਹ ਨਹੀਂ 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 ਥੋੜਾ ਜਿਹਾ ਪਾ ਕੇ ਦੋ ਇਹਨੂੰ, ਮਾੜਾ ਜਿਹਾ, ਮਾੜਾ ਜਿਹਾ ਪਾਉ ਪਾਈ ਐਵੇਂ ਬਾ ਬੜਾ ਹੈ। ਹਾਂ ਚੱਲ, ਇਹਨੇ ਖਲਾਰਾ ਪਾ ਦੇਣਾ।
ਲਾਰਾ ਪਾ ਦੇਣਾ ਇਹਨੇ। ਚੱਲ ਇੱਥੇ ਟੇਬਲ ਤੇ ਰੱਖ ਕੇ ਖਾ।
ਚੱਲ ਇੱਥੇ ਆ ਜਾ, ਇੱਥੇ ਆ ਜਾ, ਖਾ ਲਾ ਫਿਰ। ਚੱਲ ਚੱਲੀਏ, ਛੇਤੀ ਕਰ। ਚੱਲ ਚੱਲ, ਛੇਤੀ ਫਿਨਿਸ਼ ਕਰ ਲੈ, ਫਿਰ ਮੈਂ ਜਾਣਾ ਹੀ ਹੈ ਛੇਤੀ। ਤੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਇੱਥੇ ਹੁਣ। ਹਾਂ
ਘੁੰਮਣ ਵਾਲੀ ਹੈ।
ਆ ਘੁੰਮਣ ਵਾਲੀ ਹੈ ਕਿ ਉਹ ਉਹ ਆਪਣੀ ਸੰਗਲੀ ਨੂੰ ਜ਼ੋਰ ਦਵਾ ਕੇ ਬਹਿ ਜੇ ਉਹ। ਨਹੀਂ ਨਹੀਂ ਪੁੱਤ, ਘੁੰਮਣ ਵਾਲੀ ਨਹੀਂ ਐ, ਏਦਾਂ ਬਹੀਦਾ ਹੈ। ਹੈਂ?
ਹੂੰ, ਇਹ ਕੀ ਆ?
ਮੈਂ ਸੌਂ ਗਿਆ, ਸੌਂ ਗਿਆ, ਵੇਖਣ ਡਿਆ ਹੈ। ਚਾਹ ਆ ਗਈ, ਚਾਹ ਲੱਗੇ ਪੀਣ।
ਮਸਤ ਹੋ
ਮੈਂ ਹਰਫ ਦੇ ਵਾਸਤੇ ਦੁੱਧ ਲੈਣ ਵਾਸਤੇ ਆਇਆ ਵਾਂ। ਦੁੱਧ ਖਰਾਬ ਹੋ ਗਿਆ ਉਹਦਾ, ਕਿਉਂਕਿ ਅੱਜ ਲਾਈਟ ਬੰਦ ਆ, ਮੰਗਲਵਾਰ ਆ, ਤੇ ਇਸ ਕਰਕੇ ਘਰੇ ਦੁੱਧ ਖਰਾਬ ਹੋ ਗਿਆ। ਦੋਹਰੇ ਮੈਂ ਲੈਣ ਵਾਸਤੇ ਆਇਆ ਹੋਇਆ ਵਾਂ। ਇਹ ਵੀ ਚਲੋ ਮਹਾਰਾਜ ਦੀ ਮਿਹਰ ਹੋ ਗਈ ਵੀ ਉਹ ਆਪਣਾ ਟੈਚੀ ਛੱਡਣ ਵਾਸਤੇ ਗਏ ਸੀ ਤੇ ਉਸ ਬਹਾਨੇ ਚਲੋ ਦੁੱਧ ਆ ਗਿਆ ਵਾ। ਚਾਹ ਬਣਾਉਣ ਡਈ ਤੇ ਚਾਹ ਨਹੀਂ ਸਹੀ ਬਣੀ। ਮੈਂ ਕਿਹਾ ਸਮੈਲ ਆਉਣ ਡਈ ਚਾਹ ਚੋਂ। ਉਹ ਵੇਖਿਆ ਤੇ ਥੋੜੇ ਜਿਹੇ ਦੁੱਧ ਨੂੰ ਉਬਾਲਾ ਦਵਾਇਆ ਤੇ ਦੁੱਧ ਖਰਾਬ ਆ। ਲੈ ਲਿਆ ਹੁਣ ਦੁੱਧ।
ਨਾ ਡੇਗਣਾ ਚਾਹੀ।
ਕੌਣ ਆਇਆ?
ਤਾਂ ਵਧੀਆ ਹੈ।
ਕੌਣ ਆਇਆ ਸੀ? ਆਪਾਂ ਆ ਗਏ। ਉਧਰ ਕਿਤੇ ਮੇਰੇ ਹਰਗੁਣ ਦੇ ਕੰਮ ਵੇਖੋ, ਸਾਰੇ ਨਮਕੀਨ ਖਿਲਾਰਤਾ ਹੈ। ਤੇ ਸੰਦੀਪ ਹੁਣ ਡਈ ਹੈ ਝਾੜੂ ਲਾਉਣ।
ਪਾਪਾ ਨੂੰ ਕਹੋ ਲਵਾ ਲਿਆਈਏ। ਜਾ ਕਰ ਜਾ ਪਾਪਾ, ਟੀਕਾ ਲਵਾ ਲਿਆਈਏ। ਜਾ ਕਰ।
ਉਹ ਪਾਪਾ ਨੇ
ਬਾਏ। ਤੁਹਾਡੇ ਘਰੇ ਦੋ ਦਿਨ ਅਸੀਂ ਮੂਵੀ ਸ਼ੂਟ ਕਰਕੇ ਗਏ, ਤੁਹਾਨੂੰ ਪਤਾ ਹੀ ਨਹੀਂ।
ਆਇਓ ਭਈਆ ਚੰਗਾ।
ਓਕੇ ਓਕੇ,
ਆਹੋ। ਵਾਹਿਗੁਰੂ ਬਾਏ।
ਬਾਏ ਕਰ ਦੋ।
ਵਿਆਹ ਵੇਖੋ ਫਿਰ।
ਬਾਏ ਬਾਏ। ਆਪਾਂ ਚਲੋ।
ਚੱਲ ਸਿੱਧੀ ਵੇਖ।
ਆਹ ਤੂੰ ਪੈਂਟ ਨਹੀਂ ਕਰੀ।
ਉਹ ਉਦੋਂ ਦਾ ਮੈਂ ਪੈਂਟ ਚੇਤਾ ਭੁੱਲ, ਅੱਜ ਕਰਦਾ। ਪੈਂਟ ਸੁੱਜਣ ਡਈ ਕਹਿ।
ਉਦਣ ਉਦਣ ਹੱਸੇ ਹੈ।
ਆ ਬੜੀ ਵਧੀਆ ਚੀਜ਼ ਆ, ਬੜੀ ਵਧੀਆ ਲੈਂਦੀ ਉਹ ਟੀ-ਸ਼ਰਟ ਜੀ ਯਾਰ।
ਮੈਂ ਉਦਣ ਹੱਸੇ ਬੜਾ ਸੀ ਨਾ ਸਾਰੇ।
ਆ ਰਗੜ ਦੇ ਰਗੜ ਦੇ, ਇੱਕ ਵੀਡੀਓ ਵੇਖੀ ਨਾ ਫਨੀ, ਰਗੜ ਦੇ ਰਗੜ ਦੇ, ਇਹ ਮੇਰੇ ਮਾਲਕਾ। ਡੈਡੀ ਹੁਣੀ ਲੈਣ ਵਾਸਤੇ ਆਏ ਹਰਗੁਣ ਨੂੰ।
ਮੁਖਾ।
ਮੰਮੀ ਆਪਣੀ ਐਨਕਾਂ ਬਦਲਾ ਕੇ ਲਾਈ ਆ। ਮੰਮੀ ਐ ਐਨ ਦੇਖੋ, ਮੰਮੀ ਦੀ ਐਨਕਾਂ ਕਰੋ ਚੈੱਕ।
ਡਾਈਪਰ ਹੀ ਵੇਖ।
ਆਇਸ਼ਾ ਆਇਸ਼ੇ।
ਜਿਉਂ ਹਰਗਣ ਸਾਡੀ ਹੋਈ ਹੈ ਨਾ, ਪਤਾ ਨਹੀਂ ਕਿੰਨੀ ਕੁ ਐਨਕਾਂ ਦੇ ਫਰੇਮ ਬਦਲ ਲਏ ਆ।
ਆ ਕੀ ਬਣਿਆ? ਚੱਲ ਅੰਦਰ ਚੱਲ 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 ਚੱਲ
ਆ ਇਹ ਕੀ ਬਣਿਆ ਸੀ? ਬਸ ਇਹ ਕੀ ਬਣਿਆ ਸੀ? ਵੇਖ ਕਿੰਨੀ ਸੋਹਣੀ ਲੱਗਣ ਡਈ। ਆਏ ਓਏ, ਕਿਆ ਹੀ ਬਾਤ ਆ, ਪੁੱਤ ਤਾਂ ਬੜਾ ਹੀ ਸੋਹਣਾ ਲੱਗਣ ਡਿਆ ਈ।
ਚੱਲ। ਹਾਂ,
ਉਧਰ ਵੇਖ, ਉਧਰ ਵੇਖ, ਪੋਜ ਵੀ ਬਣਾਉਣ ਡਈ।
ਨਾਲ ਪੋਜ਼ ਬਣਾਉਂਦੀ ਆ।
ਆਏ ਓਏ, ਪੁੱਤ ਤਾਂ ਬੜਾ ਹੀ ਸੋਹਣਾ ਲੱਗਦਾ ਜੀ। ਇਹ ਮੇਰਾ ਮੁੰਡਾ ਬੜਾ ਹੀ ਸੋਹਣਾ ਲੱਗਦਾ ਜੀ। ਇਹ ਮੇਰਾ ਮੁੰਡਾ ਹੀ ਮੈਂ ਪੁੱਤ ਹੂੰ
ਮੈਂ ਦਾਦਾ ਮੈਂ ਮੈਂ ਫੜੇਗਾ।
ਆ ਮੈਂ ਫੜਾਂਗਾ ਜੀ।
ਹਾਂ, ਕਹਿੰਦੀ ਮੈਂ ਭੱਜਾਂ, ਮੈਨੂੰ ਫੜੋਗੀ?
ਚਲੋ ਭੱਜੋ। ਬੜੀਆ ਹੈ, ਉਹ ਬੜੀਆ ਹੈ, ਉਹ ਬੜੀਆ ਹੈ ਨਾ। ਉਹ ਭੱਜ ਗਿਆ ਈ, ਉਹ ਭੱਜ ਗਿਆ ਈ ਓਏ। ਹਰਗੁਣੇ ਕਿੰਨੇ ਛੁੱਟੂ ਪਾਇਆ ਵਾ? ਹਰਗੁਣ ਕਿੱਥੇ ਗਿਆ? ਹਰਗੁਣ ਕਿੱਥੇ ਗਿਆ? ਹਰਗੁਣ ਕਿੱਥੇ ਗਿਆ? ਹੈਂ, ਹਰਗੁਣ ਕਿੱਥੇ? ਆਈ ਅੜੀ ਓਏ, ਅੜੀ ਓਏ, ਆਏ ਓਏ, ਕਿੰਨਾ ਸੋਹਣਾ ਲੱਗਦਾ ਪੁੱਤ ਤੇਰੀ।
ਜਿੱਪ ਤੇ ਬੰਦ ਲਵਾ।
ਇਹਦੇ ਪਚੇੜ ਮਾਰਾਂ। ਖਲੋ ਜਾ, ਖਲੋ ਜਾ। ਨਵੇਂ ਸੂਟ ਦੀਆਂ ਕਿੰਨੀਆਂ? ਨੌ ਨੱਤੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਨਹੀਂ ਲੱਗ ਆ ਬੰਦ ਦੇ ਮੈਨੂੰ।
ਇਹ ਬੱਚੇ ਨੋ।
ਉਹ ਮੈਂ ਨਵਾਂ ਪਾਇਆ, ਤੂੰ ਨਵਾਂ ਪਾਇਆ, ਤੂੰ ਨਵਾਂ।
ਉਹ ਵੇ ਵੇਖ ਲਾ ਫਿਰ। ਆਏ ਓਏ, ਪੁੱਤ ਦਾ ਜੱਚ ਗਿਆ। ਹਰਗੁਣ ਇਦਾਂ ਕਰੋ, ਇਦਾਂ।
ਠਾਣ ਕਰ ਠਾਣ।
ਆਏ ਓਏ, ਪੁੱਤ ਦਾ ਜੱਚ ਗਿਆ ਮੇਰਾ। ਆਏ ਓਏ, ਮੁੰਡਾ ਤਾਂ ਮੇਰਾ ਜੱਚ ਗਿਆ। ਅਰੇ ਚੱਲ ਆ ਫੜੋ ਜੀ, ਇਧਰ ਆ, ਪਾਪਾ ਲੈ ਕੇ ਫੜੋ ਜੀ। ਖਿੱਚ ਗਈ ਫੋਟੋ, ਖਿੱਚ ਗਈ, ਖਿੱਚ ਗਈ ਫੋਟੋ। ਬਸ ਹੁਣ ਸੋਹਣਾ ਲੱਦਾ ਏ ਭਲਾ।
ਹੁਣ ਘੁੰਮ ਕੇ ਦਿਖਾ।
ਘੁੰਮ ਹੁਣ ਭਲਾ ਹਰਗੁਣ, ਘੁੰਮ। ਉਹ ਪਿੱਛੇ ਜਾ ਘੁੰਮੋ, ਪਿੱਛੇ ਜਾ ਕੇ ਉਧਰ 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 ਉੱਥੇ ਜਾ ਕੇ ਬਸ ਘੁੰਮੋ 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 ਹੁਣ। ਚਲੋ ਘੁੰਮੋ।
ਹੈਂ, ਜਾਂਚ ਨਹੀਂ ਆਉਂਦਾ ਵੀ?
ਜਾਂਚ ਵਾ ਉਦਾਂ ਕੀ ਆਂਦੀ।
ਅੱਛਾ,
ਤੂੰ ਨਾਲ ਚੱਲ ਅੰਦਰ, ਤੂੰ ਜਾ ਉੱਠ ਕੇ ਖਲੋ।
ਚੱਲ ਲੈ ਘੁੰਮ।
ਪੁੱਠੀ ਘੁੰਮਣ ਡਈ।
ਪੁੱਠੀ ਘੁੰਮਣ ਡਈ ਆ ਤੇ ਐਨ ਘੁੰਮ ਦੂਜੇ ਪਾਸੇ ਨੂੰ, ਐ ਇੱਧਰ ਨੂੰ, ਇੱਧਰ ਨੂੰ।
ਦੂਜੇ ਪਾਸੇ।
ਸਾਰਾ ਮੂੰਹ ਤੇ ਮਲ ਲਿਆ ਸ਼ਦਾਈਆਂ ਵਾਂਗੂ, ਮੁੜ ਕੇ ਉੱਥੋਂ ਲਾ ਲਵਾ ਕੇ ਬਹਿ ਜਾਣਾ ਇਹਨੇ। ਹੋਰ ਇਧਰ ਨੂੰ ਕਰ ਮੂੰਹ। ਪਤਾ ਨਹੀਂ ਕਿਉਂ ਆ। ਕਿੱਥੇ ਜਾ ਲੈ ਕੇ ਆ।
ਆ ਆ ਕੀ ਇਹ ਤਾਂ ਸੋਹਣੀ ਲੱਗਦੀ। ਦੇ ਦੇ ਪਾਪਾ ਨੂੰ। ਸਮਝ ਲੱਗਦੀ।
ਲੈ ਹੁਣ ਆ ਗਈ ਚਾਕਲੇਟ ਖਾ ਕੇ ਤਾਂ ਮੂੰਹ ਸਾਰਾ ਲਬੇੜਿਆ ਇਹਨੇ। ਜਾ ਭੱਜ ਜਾ, ਇਹਨੇ ਡਿੱਗਣਾ ਹੀ ਆ। ਚੱਲ ਆ ਬਾਜੀ ਪੈ ਗਈ, ਬਾਜੀ ਪੈ ਗਈ। ਉਈ ਹਰਗੁਣ ਦਾਦਾ ਕੀ ਆਂਦੇ ਸੀ? ਕੰਬਲ ਕੁੰਬਲ ਨਹੀਂ ਦੇਣਾ? ਹਾਂ, ਬੜੀ ਮਾੜੀ ਗੱਲ ਆ।
ਪਾਣੀ ਰਹਿਣ ਦੇ ਹਾਂ, ਤੂੰ ਕੀ ਕਰਦੀ?
ਬਿੱਲੀ ਕਿੱਥੇ ਆ?
ਮਿਆਉ।
ਹਾਏ ਫੇਰ ਬੋਲੀ ਉਹ, ਕਿੱਥੇ ਬੋਲੀ ਆ? ਕਿੱਥੇ ਬੋਲੀ ਬਿੱਲੀ?
ਮਿਆਉ।
ਹੈਂ, ਹਾਏ ਹਾਏ, ਜੋ ਕੰਮੇ ਵਿੱਚ ਹੀ ਲੱਗਦਾ। ਕਿੱਥੇ ਬਿੱਲੀ?
ਘਰ ਵਿੱਚ।
ਹਾਏ ਉਹ ਤੇਰਾ ਭਲਾ ਹੋ ਜੇ।
ਮਿਆਉ।
ਉਹ ਬਿੱਲੀ ਨੇ ਬੱਤੀ ਬੰਦ ਕਰਤੀ ਓ।
ਮਿਆਉ।
ਇਹਨੂੰ
ਇਹਨੂੰ ਖੋਦ।
ਖੋਲ ਲੈ ਇਹਨੂੰ। ਕੀ ਕਰਨਾ ਖੋਲ ਕੇ?
ਇਹ ਚੱਲ ਫੇਰ
ਝਾੜੂ ਨਹੀਂ ਫੇਰਨਾ, ਝਾੜੂ ਥੋੜੀ ਆਏ, ਝਾੜੂ ਥੋੜੀ ਆਏ, ਝਾੜੂ ਨਹੀਂ ਆਏ।
ਹਾਂ। ਹਾਂ। ਇਹ ਪੋਚੀਆ।
ਹਾਂ ਆ ਪੋਚਾ ਹੈ।
ਪੋਚਾ।
ਹਾਂ।
ਫਿਰ ਉਹ ਲੈ ਕੇ ਆਓ।